ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Amazing Punjab ਤੇ ਮੈਂ ਹਾਂ ਗੁਰਪ੍ਰੀਤ। ਤੇ ਦੋਸਤੋ, ਅੱਜ ਫਿਰ ਮੈਂ ਪਹੁੰਚੀ ਹੋਈ ਹਾਂ ਪਟਿਆਲਾ, ਜਿੱਥੇ ਕਿ ਮੈਨੂੰ ਇੱਕ ਕਾਰਟ ਦਿਸੀ ਪਟਿਆਲਾ ਸ਼ੋਰਮਾ, ਜਿੱਥੇ ਕਿ ਇੱਕ ਬਹੁਤ ਹੀ ਪਿਆਰੀ ਜਿਹੜੀ ਜੋੜੀ ਹੈ ਕੰਮ ਕਰਦੀ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕਾਰਟ ਕਦੋਂ ਤੋਂ ਸ਼ੁਰੂ ਕੀਤੀ ਹੈ ਤੇ ਉਹਨਾਂ ਦੀ ਕਾਰਟ ਦੇ ਵਿੱਚ ਖਾਣ ਦੇ ਲਈ ਕੀ ਕੀ ਕੁਝ ਹੈ। ਅਹ ਵੈਸੇ ਜਿਹੜੀ ਤੜਕੇ ਦੀ ਖੁਸ਼ਬੂ ਹੈ, ਉਹ ਮੇਰੇ ਗਲੇ ਨੂੰ ਵੀ ਚੜੀ ਹੋਈ ਹੈ। ਸੋ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਜੀ?
ਸਤਿ ਬਹੁਤ ਵਧੀਆ ਮੈਮ, ਬਹੁਤ ਵਧੀਆ।
ਤੁਹਾਡਾ ਤੜਕਾ ਇੰਨਾ ਚੜਿਆ ਨਾ, ਮੇਰੇ ਸੰਗ ਨੂੰ ਮੈਂ ਖੁਸ਼ਬੂ ਖਿੱਚ ਕੇ ਲੈ ਕੇ ਆਈ ਹੈ।
ਨਹੀਂ ਨਹੀਂ, thank you ma'am, thank you ਜੀ।
ਹਾਂਜੀ, ਤੇ ਭਾਜੀ ਆਪਣੇ ਕੋਲ ਕੀ ਕੀ ਹੈਗਾ?
ਮੈਮ, ਸਾਡੇ ਕੋਲ ਚਿਕਨ ਸ਼ੌਰਮਾ ਹੁੰਦਾ ਹੈ, ਪਨੀਰ ਸ਼ੌਰਮਾ ਹੁੰਦਾ ਹੈ, ਚਿਕਨ ਮੋਮੋਸ, ਵੈਜ ਮੋਮੋਸ ਹੁੰਦੇ ਆ, ਬਾਕੀ ਮੌਕਟੇਲਸ, ਡਰਿੰਕਸ ਹੁੰਦੀ ਹੈ ਜੀ।
ਅੱਛਾ ਜੀ। ਜੀ, ਓਕੇ। ਭਾਜੀ, ਸ਼ੋਰਮਾ ਕੀ ਚੀਜ਼ ਹੈ?
ਸ਼ੌਰਮਾ ਮੈਮ ਬੇਸਿਕਲੀ ਇੱਕ ਬਾਹਰ ਦੀ ਡਿਸ਼ ਹੁੰਦੀ ਹੈ।
ਹਾਂਜੀ।
ਐਕਚੁਅਲੀ ਹੁਣ ਬੇਸਿਕਲੀ ਦਿੱਲੀ ਦੇ ਵਿੱਚ ਬਹੁਤ ਫੇਮਸ ਹੈ ਅ, ਤੇ ਇੱਥੇ ਪਟਿਆਲਾ ਦੇ ਵਿੱਚ ਇਹ ਕੁਆਂਟੀਟੀ ਕੋਈ ਦਿੰਦਾ ਨਹੀਂ ਹੈਗਾ, ਤੇ ਤਾਂ ਕਰਕੇ ਅਸੀਂ ਸ਼ੁਰੂ ਕੀਤੀ ਹੈਗੀ।
ਅੱਛਾ। ਹੂੰ।
ਅਸੀਂ ਆਪ ਥੋੜਾ ਖਾਣ ਦੇ ਸ਼ੌਕੀਨ ਹੈਗੇ ਆ ਕਪਲ, ਤਾਂ ਕਰਕੇ ਅਸੀਂ ਸਟਾਰਟ ਕੀਤੀ ਹੈਗੀ।
ਅੱਛਾ ਜੀ। ਜੀ, ਬਹੁਤ ਵਧੀਆ। ਤੇ ਭਾਜੀ, ਸ਼ੋਰਮੇ ਦੇ ਵਿੱਚ ਵਿੱਚ ਕੀ ਚੀਜ਼ਾਂ ਪੈਂਦੀਆਂ ਨੇ, ਉਸ ਨੂੰ ਬਣਾਉਣ ਵਾਸਤੇ ਕੀ ਕੁਝ ਮਟੀਰੀਅਲ ਦੀ ਲੋੜ ਹੁੰਦੀ ਹੈ?
ਸ਼ੌਰਮੇ ਦੇ ਵਿੱਚ ਮੈਮ, ਪਨੀਰ ਦੇ ਵਿੱਚ ਤਾਂ ਪਨੀਰ ਪੈਂਦਾ, ਬਾਕੀ ਵੈਜਿਸ ਪੈਂਦੀ ਹੈ।
ਅੱਛਾ ਜੀ।
ਤੇ ਚਿਕਨ ਦੇ ਵਿੱਚ ਚਿਕਨ ਹੋ ਗਿਆ, ਬੋਨਲੈਸ ਚਿਕਨ ਹੁੰਦਾ ਹੈ ਤੇ ਵੈਜਿਸ ਹੁੰਦੀ ਹੈ, ਬਾਕੀ ਸਾਡੇ ਸਪੈਸ਼ਲ ਮਸਾਲੇ ਹੁੰਦੇ ਆ।
ਹਾਂ। ਅੱਛਾ ਜੀ, ਮਤਲਬ ਔਰ ਤੁਸੀਂ ਸਪੈਸ਼ਲ ਜਿਹੜੇ ਮਸਾਲੇ ਹੁੰਦੇ ਆ, ਦੱਸਣੇ ਨਹੀਂ ਹੈ।
ਨਹੀਂ ਨਹੀਂ, ਸੀਕ੍ਰੇਟ ਸੀਕ੍ਰੇਟ ਮਸਾਲੇ ਹੁੰਦੇ ਨੇ ਸਾਡੇ।
ਆਹੋ, ਸਹੀ ਗੱਲ ਹੈ। ਜਿੰਨੇ ਵੀ ਸਾਰੇ ਮੈਂ ਕਾਟਨ ਜਾਂਦੀ, ਸਾਰੇ ਕਹਿੰਦੇ ਸਾਡੇ ਸੀਕ੍ਰੇਟ ਹੈ, ਹਨਾ?
ਜੀ ਜੀ
ਹਾਂ, ਜੇ ਤੁਸੀਂ ਦੱਸ ਦਿੱਤਾ ਫਿਰ ਤੁਹਾਡੇ ਕੋਲ ਕੌਣ ਆਊਗਾ?
ਜੀ ਜੀ।
ਜੀ। ਅੱਛਾ ਭਾਜੀ, ਇਹ ਸਬੱਬ ਕਿਵੇਂ ਬਣਿਆ ਕਾਰਟ ਲਾਉਣ ਦਾ?
ਕਾਰਟ ਮੈਮ ਇੱਕ ਸ਼ੌਕ, ਅ, ਸਾਡਾ ਸ਼ੌਕ ਹੈਗਾ ਸੀ ਕਿ ਬਿਜ਼ਨਸ ਕਰਨਾ ਹੈਗਾ।
ਜੀ।
ਤੇ ਪਹਿਲਾਂ ਮੈਮ ਜੌਬ ਕਰਦੇ ਸੀ, ਮੈਂ ਵੀ ਜੌਬ ਕਰਦਾ ਹੁਣ ਮਾਰਨਿੰਗ ਦੇ ਵਿੱਚ, ਮੈਮ ਨੇ ਛੱਡਤੀ ਹੈ ਜੌਬ।
ਹਾਂਜੀ। ਓਕੇ।
ਤੇ ਤਾਂ ਸ਼ੁਰੂ ਤੋਂ ਇੱਕ ਥਿੰਕ ਸੀ ਕਿ ਬਿਜ਼ਨਸ ਕਰਨਾ ਹੈਗਾ, ਤਾਂ ਥੋੜੇ ਫੂਡ ਦੇ ਵੀ ਸ਼ੌਕੀਨ ਹੈਗੇ ਸੀ, ਤਾਂ ਅਸੀਂ ਕਿਹਾ ਚਲੋ ਫੂਡ ਕਾਰਟ ਓਪਨ ਕਰਕੇ ਦੇਖਦੇ ਹਾਂ ਪਟਿਆਲੇ 'ਚ।
ਹਾਂ। ਓਕੇ। ਭਾਜੀ, ਇਹ ਤੁਸੀਂ ਕੰਮ ਕਿਸੇ ਤੋਂ ਸਿੱਖਿਆ ਵੀ ਹੈ?
ਅਹ ਨਹੀਂ ਮੈਮ, ਸਿੱਖਿਆ ਨਹੀਂ, ਆਪ ਆਪ ਕੀਤਾ ਹੈ ਪ੍ਰੈਕਟਿਸ।
ਆਪ ਹੀ ਸਾਰਾ ਪ੍ਰੈਕਟਿਸ ਕੀਤੀ?
ਜੀ ਜੀ ਜੀ।
ਅੱਛਾ, ਪ੍ਰੈਕਟਿਸ ਕਿਵੇਂ ਹੋਈ? ਮਤਲਬ ਕਿ ਘਰ ਦੇ ਵਿੱਚ ਪਹਿਲਾਂ ਇੱਕ ਦੋ ਵਾਰੀ ਬਣਾਇਆ?
ਹਾਂ, ਪਹਿਲਾਂ ਘਰ ਦੇ ਵਿੱਚ ਟਰਾਈ ਕੀਤਾ ਮੈਮ, ਤੇ ਆਪਣੇ ਰਿਲੇਟਿਵਸ ਨੂੰ ਪਹਿਲਾਂ ਟੇਸਟ ਕਰਾ ਕੇ ਦੇਖਿਆ ਤੇ ਉਹਨਾਂ ਤੋਂ ਫੀਡਬੈਕ ਲਿੱਤਾ, ਤੇ ਤਾਂ ਫਿਰ ਅਸੀਂ ਓਪਨ ਕੀਤੀ ਹੈ ਘਰ।
ਹਾਂ। ਅੱਛਾ। ਹਾਂ। ਓ ਵਾਓ, ਕੀ ਬਾਤ ਹੈ ਸਰ।
ਜੀ ਜੀ।
ਅੱਛਾ ਸਰ, ਕਿੰਨਾ ਟਾਈਮ ਹੋ ਗਿਆ ਕਾਰਟ ਚਲਾਏ?
ਅਹ ਸਾਨੂੰ ਅਪਰੋਕਸ ਤਿੰਨ ਮਹੀਨੇ ਹੋ ਜਾਣਗੇ ਦਸੰਬਰ 'ਚ।
ਅੱਛਾ, ਤਿੰਨ ਮਹੀਨੇ ਹੋ ਜਾਣਗੇ।
ਤਿੰਨ ਮਹੀਨੇ ਹੋ ਜਾਣਗੇ।
ਅੱਛਾ ਮੈਮ, ਮੈਂ ਦੇਖ ਰਹੀ ਹਾਂ ਕਿ ਤੁਹਾਡੀ ਕਾਰਟ ਤੇ ਨਾ ਰਸ਼ ਬਹੁਤ ਹੈ। ਅੱਛਾ, ਤਿੰਨ ਮਹੀਨਿਆਂ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਰਿਸਪਾਂਸ ਮਿਲ ਰਿਹਾ ਹੈ।
ਜੀ ਜੀ ਮੈਮ ਜੀ।
ਤੇ
ਐਕਚੁਅਲੀ ਨਿਊ ਡਿਸ਼ ਹੈ ਮੈਮ, ਇੱਥੇ ਪਟਿਆਲੇ 'ਚ ਹੈ ਨਹੀਂ ਗੀ ਇਹ ਚੀਜ਼। ਜਾਂ ਤਾਂ ਇਸ ਡਿਸ਼ ਨੂੰ ਖਾਣ ਲਈ ਸਪੈਸ਼ਲ ਚੰਡੀਗੜ੍ਹ ਜਾ ਵਿਜ਼ਿਟ ਕਰਨਾ ਪੈਂਦਾ ਜਾਂ ਦਿੱਲੀ ਜਾਣਾ ਪੈਂਦਾ।
ਹਾਂਜੀ। ਅੱਛਾ।
ਅਸੀਂ ਖੁਦ ਜਾਂਦੇ ਸੀ, ਚੰਡੀਗੜ੍ਹ ਜਾਂਦੇ ਸੀ ਜਾਂ ਦਿੱਲੀ ਜਾਂਦੇ ਸੀ ਇਸ ਡਿਸ਼ ਲਈ।
ਅੱਛਾ ਜੀ, ਜਿਵੇਂ ਕਿ ਤੁਹਾਨੂੰ ਔਖਾ ਹੋਇਆ ਹਨਾ ਜਾਣਾ, ਫਿਰ ਤੁਸੀਂ ਆਖਿਆ ਵੀ ਸਾਨੂੰ ਇਹ ਚੀਜ਼ ਲੈ ਕੇ ਆਉਣੀ ਪੈਣੀ ਹੈ।
ਜੀ ਮੈਮ।
ਹਾਂਜੀ,
ਤੇ ਸਰ, ਆਲੇ ਦੁਆਲੇ ਦੇ ਲੋਕਾਂ ਦਾ ਕਿਵੇਂ ਦਾ ਰਿਸਪਾਂਸ ਹੈ?
ਬਹੁਤ ਵਧੀਆ ਜੀ।
ਜੀ। ਤੇ ਅੱਛਾ
ਬਹੁਤ ਵਧੀਆ ma'am.
Chicken veg.
Veg veg.
ਭਾਜੀ, ਤੁਹਾਡੀ ਕਾਰਟ ਤੇ ਅਹ, ਸਭ ਤੋਂ ਜ਼ਿਆਦਾ ਕਸਟਮਰ ਜਿਹੜੇ ਨੇ ਅਹ, ਕੀ ਪਸ- ਖਾਣਾ ਪਸੰਦ ਕਰਦੇ ਨੇ?
Chicken shawarma ma'am.
Chicken shawarma, ਕਿਉਂਕਿ ਇਹ ਨਵੀਂ ਡਿਸ਼ ਹੈ ਹਨਾ ਇੱਕ, ਇਹਦੇ ਵਿੱਚ ਪਤਾ ਵੀ ਨਹੀਂ ਲੱਗਦਾ।
Chicken shawarma. ਜੀ ਜੀ ਜੀ।
ਜਦੋਂ ਆਪਾਂ ਸ਼ੋਰਮੇ ਦਾ ਨਾਮ ਲੈਂਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਦੇ 'ਚ ਹੈ ਕੀ ਹੈ। ਜਿਵੇਂ ਕਿ ਹੁਣ ਮੈਂ ਪੁੱਛ ਲਿਆ ਵੀ ਭਾਜੀ ਇਹਦੇ 'ਚ ਪੈਂਦਾ ਕੀ ਹੈ ਨਾ।
ਜੀ ਜੀ।
ਤੇ ਭਾਜੀ, ਫਿਰ ਤੁਸੀਂ ਸਾਨੂੰ ਕੀ ਖਿਲਾ ਰਹੇ ਹੋ ਫਿਰ?
ਅਹ ਤੁਹਾਨੂੰ ਮੈਮ Chicken ਸ਼ੋਰਮਾ ਕਰਾਉਂਦੇ ਆ, ਟਰਾਈ ਕਰਾਉਂਦੇ ਆ।
ਹਾਂ, ਮੈਨੂੰ Chicken ਸ਼ੋਰਮਾ ਤੁਸੀਂ ਟੇਸਟ ਕਰਵਾਓ ਤੇ ਆਪਣੀ ਮੇਰੀ ਪਲੇਟ ਰੈਡੀ ਕਰੋ ਤੇ ਆਪਾਂ ਖਾ ਕੇ ਦੱਸਾਂਗੇ, ਹਨਾ?
ਜੀ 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 ਹਾਂ, ਜ਼ਰੂਰ ਜ਼ਰੂਰ ਜ਼ਰੂਰ।
ਤੁਸੀਂ ਫਲੇਵਰ ਕਿਹੜਾ ਮੈਮ ਪਸੰਦ ਕਰਦੇ ਹੋ?
ਜੀ ਬਿਲਕੁਲ।
ਸਪਾਈਸੀ ਫਲੇਵਰ ਪਸੰਦ ਕਰਦੇ ਹੋ ਜਾਂ ਨਾਨ?
ਅਹ ਤੁਸੀਂ ਸਪਾਈਸੀ ਕਰ ਦਿਓ। ਵੈਸੇ ਸਪਾਈਸੀ ਵੀ ਖਾ ਲੈਂਦੇ ਆ, ਨਾਰਮਲ ਵੀ ਖਾ ਲੈਂਦੇ ਆ। ਅੱਛਾ, ਅਹ ਜਿਹੜੇ ਕਸਟਮਰ ਨੇ ਉਹ ਕੀ ਅਹ ਤੁਹਾਨੂੰ ਕਹਿੰਦੇ ਨੇ ਕਿ ਅਸੀਂ ਸਪਾਈਸੀ ਖਾਣਾ ਕਿ ਘੱਟ ਖਾਣਾ ਕਿ ਕਿਵੇਂ?
ਐਕਚੁਅਲੀ ਮੈਮ, ਅਸੀਂ ਇੱਕ ਵਾਰੀ ਪੁੱਛਦੇ ਜ਼ਰੂਰ ਹਾਂ ਕਿ ਤੁਸੀਂ ਫਲੇਵਰ ਕਿਵੇਂ ਲਾਈਕ ਕਰਦੇ ਹੋ, ਕਿ ਸਪਾਈਸੀ ਖਾਣਾ ਪਸੰਦ ਕਰਦੇ ਹੋ ਕਿ ਨਾਰਮਲ?
ਹਾਂ। ਹੂੰ।
ਅਗਰ ਮੋਸਟਲੀ ਕਸਟਮਰ ਸਪਾਈਸੀ ਖਾਣਾ ਪਸੰਦ ਕਰਦਾ, ਸਾਡਾ ਤੰਦੂਰੀ ਫਲੇਵਰ ਬੈਸਟ ਰਹਿੰਦਾ।
ਅੱਛਾ, ਬੈਸਟ ਰਹਿੰਦਾ ਤੰਦੂਰੀ ਫਲੇਵਰ। ਤੇ ਭਾਜੀ, ਇਹ ਜਿਹੜੀ ਤੁਸੀਂ ਸਮਾਨ ਰੈਡੀ ਘਰੋਂ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ।
ਫਿਫਟੀ ਪਰਸੈਂਟ ਮੈਮ ਘਰੋਂ ਤਿਆਰ ਹੁੰਦਾ, ਫਿਫਟੀ ਪਰਸੈਂਟ ਇੱਥੇ ਹੁੰਦਾ।
ਅੱਛਾ ਜੀ।
ਮਤਲਬ ਕਿ ਜਿਹੜੀ ਪ੍ਰੀਪਰੇਸ਼ਨ ਹੁੰਦੀ ਹੈ, ਉਹ ਮੈਰੀਨੇਸ਼ਨ ਵਗੈਰਾ ਹੁੰਦੀ ਹੈ ਜਾਂ ਰੋਟੀ ਵਗੈਰਾ ਵੀ ਸਾਰੀ ਘਰੇ ਤਿਆਰ ਹੁੰਦੀ ਹੈ, ਸੋਸਿਸ
ਮੈਰੀਨੇਸ਼ਨ।
ਅੱਛਾ।
ਘਰੇ ਤਿਆਰ ਹੁੰਦੀ ਹੈ। ਬਾਕੀ ਜੋ Chicken ਜਾਂ ਪਨੀਰ ਕੁੱਕ ਹੁੰਦਾ, ਉਹ ਇੱਥੇ ਕੁੱਕ ਹੁੰਦਾ, ਮੈਰੀਨੇਟ ਹੋ ਕੇ ਘਰੋਂ ਆਉਂਦਾ, ਕਾਰਟ ਤੇ ਕੁੱਕ ਹੁੰਦਾ ਬਾਕੀ।
ਤੇ ਮੈਮ, ਕਿੰਨਾ ਕੁ ਟਾਈਮ ਲੱਗ ਜਾਂਦਾ ਇਹ ਕੁਛ ਕਰਦੇ?
ਮੈਮ, Chicken ਨੂੰ ਕੁੱਕ ਹੁੰਦੇ ਤਕਰੀਬਨ ਤੀਹ ਤੋਂ ਪੰਤਾਲੀ ਮਿੰਟਸ ਲੱਗ ਜਾਂਦੇ ਆ, ਪਨੀਰ ਨੂੰ ਪੰਦਰਾਂ ਕੁ ਮਿੰਟ।
ਅੱਛਾ ਅੱਛਾ ਭਾਜੀ, ਜਿਵੇਂ ਕਿ ਤੁਸੀਂ ਜੌਬ ਕਰਦੇ ਹੋ ਹਨਾ, ਤੇ ਤੁਹਾਡਾ ਟਾਈਮ ਕਿਵੇਂ ਨਿਕਲਦਾ ਹਨਾ? ਮਤਲਬ ਕਿ ਕਿੰਨੇ ਪੰਜ ਵਜੇ ਤੁਹਾਨੂੰ ਛੁੱਟੀ ਹੁੰਦੀ ਹੋਣੀ ਹੈ?
ਹਾਂ ਹਾਂ, ਮੈਂ ਜੀ ਮੇਰੀ ਐਕਚੁਅਲੀ ਮੈਂ ਫੀਲਡ ਜੌਬ ਹੈ ਨੈਸਲੇ ਦੇ ਵਿੱਚ, ਮੈਂ ਫੀਲਡ 'ਚ ਕਰਦਾ ਕੰਮ।
ਓਕੇ।
ਹਾਂਜੀ ਹਾਂਜੀ, ਉਹ ਕਰਦਾ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਇੱਥੇ ਆਉਂਦੇ ਹੋ?
ਉਸ ਤੋਂ ਬਾਅਦ ਹਾਂਜੀ ਹਾਂਜੀ ਮੈਮ, ਬਾਕੀ ਘਰੇ ਪ੍ਰੈਪਰੇਸ਼ਨ ਕਰਦੇ ਨੇ ਸਾਰੀ ਤੇ ਕੁਝ ਹੈਲਪਰ ਰੱਖੇ ਹੋਏ ਨੇ ਘਰੇ ਪ੍ਰੈਪਰੇਸ਼ਨ ਵਾਸਤੇ, ਤਾਂ ਕਰਕੇ ਉਸ ਤੋਂ ਬਾਅਦ ਅਸੀਂ ਚਾਰ o'clock ਇੱਥੇ ਆ ਜਾਂਦੇ।
ਜੀ। ਜੀ। ਓਕੇ।
ਹਾਂਜੀ
ਅੱਛਾ ਭਾਜੀ, ਕਈ ਵਾਰੀ ਨਾ ਲੋਕ ਕਹਿੰਦੇ ਨੇ ਕਿ ਤੁਹਾਨੂੰ ਕੀ ਜ਼ਰੂਰਤ ਪੈ ਗਈ ਕਾਰਟ ਲਾਉਣ ਦੀ, ਹਨਾ? ਅਹ, ਅ- ਆਪਣੇ ਰਿਸ਼ਤੇਦਾਰ ਵੀ ਕਹਿੰਦੇ, ਕਈ ਵਾਰੀ ਕਹਿ ਵੀ ਦਿੰਦੇ ਹੁੰਦੇ, ਲੈ ਤੁਹਾਨੂੰ ਕੀ ਜ਼ਰੂਰਤ ਪੈ ਗਈ, ਰੱਬ ਨੇ ਦਿੱਤਾ ਤੁਹਾਨੂੰ ਸਭ ਕੁਝ ਹੈ।
ਜੀ ਜੀ
ਅਹ, ਪਰਿਵਾਰ ਦੇ ਵਿੱਚ ਕਦੀ ਕਿਸੇ ਨੇ ਇਦਾਂ ਕਿਹਾ ਹੋਵੇ?
ਮੈਮ, ਕਹਿੰਦੇ ਨੇ, ਬਟ ਰੋਟੀ ਤਾਂ ਅਸੀਂ ਆਪ ਕਰਨੀ ਹੈਗੀ ਆ, ਆਪ ਅਸੀਂ ਐਕਚੁਅਲੀ ਆਪ ਸਾਨੂੰ ਦੇਖਣਾ ਕਿ ਅਸੀਂ ਕਿਵੇਂ ਆਪਣਾ ਕਰਨਾ ਹੈਗਾ, ਤੇ ਉਹਦੇ ਕਰਕੇ ਕੋਈ ਸ਼ਰਮ ਨਹੀਂ ਕੀਤੀ ਮੈਮ ਕੰਮ ਕਰਨ 'ਚ।
ਹਾਂ। ਹੂੰ। ਬਿਲਕੁਲ ਜੀ।
ਬਾਕੀ ਸ਼ੌਪ ਹੈ।
ਬਾਕੀ ਸ਼ੌਕ ਹੈ ਸਾਡਾ।
ਓਕੇ। ਅੱਛਾ ਭਾਜੀ, ਅਹ, ਜਦੋਂ ਤੁਸੀਂ ਪਹਿਲੇ ਦਿਨ ਕਾਰਟ ਲਾਈ ਸੀ, ਕਿਉਂਕਿ ਮਾਰਕੀਟ ਦੇ ਵਿੱਚ ਨਾ ਅਹ, ਇੱਕ ਅਹ, ਬਹੁਤ ਜ਼ਿਆਦਾ ਹਨਾ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ, ਤੁਹਾਨੂੰ ਲੱਗਿਆ ਸੀ ਕਿਤੇ ਕਿ ਹਾਏ ਵੀ ਅਸੀਂ ਕਾਰਟ ਲਾਉਣ ਜਾ ਰਹੇ ਹਾਂ, ਅਹ, ਪਤਾ ਨਹੀਂ ਕਾਰਟ ਦਾ ਸਾਨੂੰ ਕੀ ਰਿਸਪੌਂਸ ਆਵੇ ਕੀ ਨਾ ਆਵੇ?
ਹਾਂਜੀ ਹਾਂਜੀ ਹਾਂਜੀ। ਹਾਂ, ਸਟਾਰਟਿੰਗ 'ਚ ਮੈਮ ਇੱਕ ਤਾਂ ਡਰ ਤਾਂ ਲੱਗਦਾ ਥੋੜਾ ਜਿਹਾ, ਤੇ ਬਾਕੀ ਥੋੜੀ ਅਸੀਂ ਕੁਆਲਿਟੀ ਜੇ ਦੇ ਰਹੇ ਹਾਂ, ਕੁਝ ਕੁਝ ਨਵੀਂ ਚੀਜ਼ ਹੈ, ਲੋਕਾਂ ਨੂੰ ਪਸੰਦ ਆ ਰਹੀ ਹੈ, ਇਸ ਕਰਕੇ ਥੋੜਾ ਵਧੀਆ ਲੱਗ ਰਿਹਾ।
ਹੂੰ। ਬਿਲਕੁਲ ਜੀ, ਬਿਲਕੁਲ। ਹਾਂਜੀ।
ਹਾਂਜੀ ਹਾਂਜੀ।
ਤੇ ਭਾਜੀ, ਤੁਸੀਂ ਰਿਫਾਈਨਡ ਯੂਜ਼ ਕਰਦੇ ਹੋ ਕਿ ਜਾਂ ਫਿਰ ਕੁਝ ਹੋਰ?
ਰਿਫਾਈਨ ਤਾਂ ਮੈਮ ਆਇਲ ਤਾਂ ਬਹੁਤ ਡਿਸ਼ ਦੇ ਵਿੱਚ ਤਾਂ ਹੈ ਨਹੀਂ।
ਆਇਲ ਤਾਂ ਮੈਮ ਡਿਸ਼ ਦੇ ਵਿੱਚ ਨਹੀਂ ਯੂਜ਼ ਹੁੰਦਾ, ਮੈਰੀਨੇਸ਼ਨ ਥੋੜਾ ਬਹੁਤ ਯੂਜ਼ ਹੁੰਦਾ, ਨਾ ਦੇ ਬਰਾਬਰ ਮੈਰੀਨੇਸ਼ਨ ਲਈ ਜੋ ਯੂਜ਼ ਹੁੰਦਾ ਬਸ ਉਹੀ ਹੁੰਦਾ।
ਹਾਂ,
ਐਕਸਟਰਾ ਇਸ ਦੇ ਵਿੱਚ ਕੋਈ ਰਿਫਾਈਨਡ ਆਇਲ ਯੂਜ਼ ਹੀ ਨਹੀਂ ਹੁੰਦਾ।
ਮਤਲਬ ਕਿ ਆਇਲ ਫ੍ਰੀ ਹੈ ਵੀ ਕੁਝ?
Chicken ਵਗੈਰਾ ਦਾ ਜੋ ਆਪਣਾ ਹੁੰਦਾ ਆਇਲ, ਉਹੀ ਹੁੰਦਾ, ਐਕਸਟਰਾ ਕੋਈ ਆਇਲ ਨਹੀਂ ਯੂਜ਼ ਹੁੰਦਾ।
ਅੱਛਾ।
ਮਤਲਬ ਸਰਵਿਸ।
ਤੇ ਮੈਮ, ਪ੍ਰਾਈਸ ਕੀ ਕੀ ਰੱਖਿਆ ਹੋਇਆ?
ਮੈਮ, ਜਿਹੜਾ ਸਿੰਪਲ ਸ਼ੌਰਮਾ ਹੈ, Chicken ਸ਼ੌਰਮਾ, ਉਹਦਾ ਅੱਸੀ ਰੁਪੀਸ ਪ੍ਰਾਈਸ ਹੈ। ਜੋ ਤੰਦੂਰੀ ਫਲੇਵਰ ਹੈ, ਉਹਦਾ ਨੱਬੇ ਰੁਪੀਸ ਪ੍ਰਾਈਸ ਹੈ। ਪਨੀਰ ਸ਼ੌਰਮਾ ਦਾ ਵੀ ਸੇਮ ਪ੍ਰਾਈਸ ਹੈ। ਬਾਕੀ ਆਪਣੇ ਕੋਲ ਮੋਮੋਸ ਹੁੰਦੇ ਨੇ, Chicken ਮੋਮੋਸ ਅੱਸੀ ਰੁਪੀਸ ਹੈ ਐਂਡ ਜੋ ਵੈਜ ਮੋਮੋਸ ਹੈ, ਸੱਠ ਰੁਪੀਸ ਹੈ।
ਜੀ। ਜੀ। ਤੇ ਮੈਮ, ਫਟਾਫਟ ਮੇਰਾ ਆਰਡਰ ਲਾਓ ਤੇ ਮੈਂ ਫਿਰ ਟੇਸਟ ਕਰਕੇ ਦੱਸਾਂ, ਮੇਰੀ ਆਡੀਅੰਸ ਨੂੰ ਵੀ ਪਤਾ ਲੱਗੇ ਹਨਾ ਵੀ Chicken ਸ਼ੋਰਮਾ ਹੁੰਦਾ ਕੀ ਕੀ ਹੈ।
ਹਾਂ, ਗਰਮ।
ਸੋ ਦੋਸਤੋ, ਦੋ ਪਾਰਟ ਹੋ ਚੁੱਕੇ ਨੇ, ਆਪਾਂ ਹੁਣ ਟੇਸਟ ਕਰਾਂਗੇ ਤੇ ਨਾਲ ਦੇ ਦਿੱਤੇ ਮੈਮ ਨੇ ਸਪਾਈਸੀ ਸੌਸ,
ਮਿੰਟ ਸੌਸ ਤੇ
ਓਕੇ, ਮਿਊਨਿਸ। ਲਓ ਜੀ, ਆਪਾਂ ਹੁਣ ਕਰਾਂਗੇ ਟੇਸਟ। ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਪਹਿਲਾਂ ਸ਼ੋਰਮਾ। ਸੋ
ਹਾਂ, ਖੁੱਲੇ ਪਿੱਛੋਂ ਕੱਟ ਲਿਆ ਪੰਜ ਸੌ ਨੋਟ ਦੇ।
ਇੱਕਦਮ ਜੂਸੀ।
ਪੰਜ ਸੌ ਦੇ ਵਿੱਚ ਪਾ ਦੇਣਾ, ਪਿੱਛੇ ਖੁੱਲੇ ਕੱਢ ਲੈਣਾ। ਸਰ, ਕਿੰਨੇ ਕੱਟੇ ਮੈਂ ਸਮਝ ਨਹੀਂ।
ਦੋਸਤੋ, ਟੇਸਟ ਤਾਂ ਬਹੁਤ ਵਧੀਆ। ਬਾਕੀ ਸਪਾਈਸੀ ਕਰਵਾਉਣਾ ਹੈ, ਅਹ ਬਿਨਾਂ ਸਪਾਈਸੀ ਤੋਂ ਖਾਣਾ ਹੈ, ਉਹ ਤੁਹਾਡੀ ਆਪਣੀ ਇੱਛਾ ਹੈ। ਪਰ ਭਾਜੀ ਉਹਨਾਂ ਨੇ ਦੱਸਿਆ ਸੀਗਾ ਇਹ ਕਸਟਮਰ ਦੇ ਅਕੋਰਡਿੰਗ ਅਸੀਂ ਤਿਆਰ ਕਰਦੇ ਹਾਂ। ਸੋ ਮੈਂ ਸਪਾਈਸੀ ਕਿਹਾ ਸੀਗਾ, ਸੋ ਮੇਰੇ ਲਈ ਤਾਂ ਸਪਾਈਸੀ ਇਹਨਾਂ ਨੇ ਰੈਡੀ ਕੀਤਾ ਹੈ। ਅੱਛਾ ਭਾਜੀ, ਹੁਣ ਨਾ ਤੁਸੀਂ ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਮੈਮ ਸਾਡੀ ਜਿਹੜੀ ਥਾਪਰ ਕਾਲਜ ਤੋਂ ਜਦ ਆਪਾਂ ਲੀਲਾ ਭਵਨ ਜਾਂਦੇ ਆ, ਉੱਥੇ ਨਾਲ ਇੱਕ ਪਾਰਕ ਹੈਗਾ, ਪਾਰਕ ਦੇ ਬਾਹਰ ਸਾਰੀ ਮਾਰਕੀਟ ਲੱਗਦੀ ਹੈ, ਉੱਥੇ ਸਾਡੀ ਕਾਰਟ ਲੋਕੇਟਡ ਹੈ।
ਹਾਂਜੀ, ਹੂੰ ਕਾਰਟ ਦਾ ਨਾਮ ਕੀ ਹੈ?
ਪਟਿਆਲਾ ਸ਼ੋਰਮਾ।
ਪਟਿਆਲਾ ਸ਼ੋਰਮਾ। ਤੇ ਫਿਰ ਨਾ ਅਹ, ਕਈ ਵਾਰੀ ਭਾਜੀ
ਗੂਗਲ ਤੇ ਵੀ ਮੈਮ ਤੁਸੀਂ ਸਰਚ ਮਾਰੋਗੇ ਤਾਂ ਸਾਰੀ ਲੋਕੇਸ਼ਨ ਆ।
ਹਾਂ, ਗੂਗਲ ਤੇ ਵੀ ਤੁਹਾਨੂੰ ਮਿਲ ਜਾਏਗਾ।
ਓਕੇ, ਗੂਗਲ ਤੇ ਸਰਚ ਮਾਰਾਂਗੇ ਤਾਂ ਗੂਗਲ ਤੇ ਵੀ ਆਏ।
ਪਟਿਆਲਾ ਸ਼ੋਰਮਾ, ਜੀ ਜੀ।
ਅੱਛਾ ਭਾਜੀ, ਕਈ ਵਾਰ ਲੋਕੇਸ਼ਨ ਨਹੀਂ ਵੀ ਪਤਾ ਲੱਗਦੀ, ਕਈ ਵਾਰ ਮੈਪ ਵੀ ਕੰਮ ਨਹੀਂ ਕਰਦਾ ਹੁੰਦਾ, ਤੁਸੀਂ ਆਪਣਾ ਨੰਬਰ ਜ਼ਰੂਰ ਦੱਸ ਦਿਓ।
ਅਹ ਮੇਰਾ ਨੰਬਰ ਹੈ seven triple eight four two three one two three.
ਜੀ, Thank you ਭਾਜੀ ਬਹੁਤ ਬਹੁਤ, thank you ma'am.
ਜੀ। Welcome, welcome ma'am.
ਵੀ Taste ਬਹੁਤ ਵਧੀਆ। ਮੈਂ ਉਮੀਦ ਕਰਦੀ ਕਿ ਤੁਸੀਂ ਅੱਗੇ ਤੋਂ ਵੀ ਇਦਾਂ ਇਸ ਤੋਂ ਵੀ ਵਧੀਆ ਟੇਸਟ ਲੋਕਾਂ ਨੂੰ ਦਵਾਓ, ਹਨਾ ਵੀ ਆਪਣਾ ਟੇਸਟ ਕੰਪਰੋਮਾਈਜ਼ ਕਦੀ ਨਾ ਕਰਿਓ।
ਜ਼ਰੂਰ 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 ਜ਼ਰੂਰ, ਜੀ ਜੀ ਮੈਮ ਜੀ।
ਜੀ ਬਿਲਕੁਲ ਜੀ। ਸੋ ਦੋਸਤੋ, ਜਿਵੇਂ ਕਿ ਤੁਸੀਂ ਸੁਣਿਆ ਹੈ, ਭਾਜੀ ਨੇ ਤੁਹਾਨੂੰ ਐਡਰੈਸ ਵੀ ਦੇਤਾ, ਉਹਨਾਂ ਨੇ ਆਪਣਾ ਨੰਬਰ ਵੀ ਦੇਤਾ ਹੈ। ਸੋ ਅਗਰ ਤੁਹਾਨੂੰ ਨੰਬਰ ਸਮਝ ਨਹੀਂ ਆਇਆ ਤਾਂ ਮੇਰੀ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਤੁਸੀਂ ਇਸ ਨੰਬਰ ਤੇ ਭਾਜੀ ਨੂੰ ਕਾਲ ਕਰ ਸਕਦੇ ਹੋ ਔਰ ਕਾਲ ਕਰਕੇ ਐਡਰੈਸ ਲੈ ਸਕਦੇ ਹੋ ਔਰ ਤੁਸੀਂ ਇੱਥੇ ਪਹੁੰਚ ਸਕਦੇ ਹੋ ਤੇ ਇਹਨਾਂ ਦਾ ਫੂਡ ਜਿਹੜਾ ਟੇਸਟ ਕਰ ਸਕਦੇ ਹੋ।
ਮੇਰੇ ਕੋਲ ਤਾਂ ਫੋਨ ਹੀ ਨਹੀਂ ਇੱਕ ਫੋਨ।
ਸੋ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ, ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।